ਉਹ ਹੋ ਕਿਵੇਂ ਆ ਰਹੀ ਹੈ ਇਹਦੀ ਭੈਣ ਚਲਾਂ ਜੀ? ਇਹ ਰੋਜ਼ ਹੀ ਕਿੱਦੇ ਜੀ ਕਰਦਾ ਉੱਦੀ ਆ ਜਾਂਦੀ ਹੈ, ਕਿਦੋਂ ਆ ਜਾਂਦੀ ਹੈ। ਉਹਦੀ ਸਾਡੇ ਘਰੇ ਕਲੇਸ਼ ਪਵਾ ਕੇ ਧਰ ਜਾਂਦੀ ਹੈ, ਬੱਤੀਆਂ ਲਾ ਜਾਂਦੀ ਹੈਗੀ। ਹੁਣ ਆਏ ਨਹੀਂ ਪਤਾ ਵੀ ਆਖੂ ਮੇਰੀ ਨਣਦ ਦਾ ਵਿਆਹ, ਨਵੇਂ ਲੀੜੇ ਲਿਆਓ, ਨਵੇਂ ਕਸ ਕੋਈ ਜੋੜੀ ਜੁੱਤਾ, ਕੋਈ ਜੋੜਾ ਜੁੱਤੀ ਲਿਆਓ। ਇਹ ਤਾਂ ਖਾਤੇ ਦਾ ਥਾਂ ਹੁੰਦਾਗਾ। ਸਾਡੇ ਤਾਂ ਹੁਣ ਪਾਏ ਨੇ, ਅਸੀਂ ਤਾਂ ਹੁਣ ਉਹੀ ਪਾ ਲਾਂਗੇ, ਅਸੀਂ ਨਹੀਂ ਹੁਣ ਨਵੇਂ ਨੂਵੇਂ ਲਿਆਉਂਦੇ ਲੀੜੇ।
ਲੈ ਹਰਪ੍ਰੀਤ, ਤੂੰ ਬਣਾ ਲਾ ਚਾਹ ਤੇ ਇੰਨੇ ਮੈਂ ਮਾਸੀ ਨਾਲ ਗੱਲਾਂ ਕਰਦੀ ਆ।
ਚੱਲ ਕਰ ਗੱਲਾਂ, ਮੈਂ ਚਾਹ ਕਰਦੀ ਹਾਂ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੈ?
ਹਾਂ ਠੀਕ ਆ ਮਾਸੀ, ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ ਭਾਈ, ਤੂੰ ਕਿਵੇਂ ਆਉਂਦੀ ਖੇਚਲਾ ਕਰੀ ਰਾਜਵੀਰ ਤੇ ਫੋਨ ਤਾਂ ਤੁਸੀਂ ਵਿਆਹ ਦਾ ਕਰੀ ਦਿੱਤਾ ਸੀ ਸਾਨੂੰ।
ਮੈਂ ਮਾਸੀ ਤੇ ਹਾਂ, ਵਿਆਹ ਦਾ ਤਾਂ ਮੈਂ ਕਹਿਤਾ ਸੀਗਾ, ਫਿਰ ਮੈਂ ਕਿਹਾ ਚੱਲ ਮਾਸੀ ਨੂੰ ਵੀ ਕਹਿ ਮੈਂ ਦੁਬਾਰੇ ਵਿਆਹ ਦਾ, ਤੇਰੇ ਨਾਲ ਗੱਲ ਨਹੀਂ ਹੋਈ ਫੋਨ ਤੇ ਮੇਰੀ।
ਲੈ ਗੱਲ ਨੂੰ ਕੀ ਸੀ ਭਾਈ, ਕਦੇ ਤੇਰੀ ਹਰਪ੍ਰੀਤ ਨਾਲ ਗੱਲ ਹੋ ਗਈ ਸੀ, ਇੱਕੋ ਹੀ ਗੱਲ ਸੀ। ਐਵੇਂ ਤੂੰ ਤਾਂ ਭਾਈ ਅੱਜ ਦੇਖ ਆਈ ਹਾਂ।
ਚੱਲ ਕੋਈ ਨਹੀਂ ਮਾਸੀ, ਮੇਰਾ ਤਾਂ ਊਂ ਵੀ ਗੇੜਾ ਵੱਜਦੀ ਰਹਿੰਦਾ ਮਾਨਸਾ, ਤੇ ਮੈਂ ਤਾਂ ਇੱਕ ਤੈਨੂੰ ਐਂ ਕਹਿੰਦੀ ਸੀਗੀ, ਮਾਸੀ ਬਣ ਕੇ ਮੇਰਾ ਇੱਕ ਕੰਮ ਹੀ ਕਰ ਦੇ।
ਕੀ ਕੰਮ ਆ ਭਾਈ ਇਹੋ ਜਿਹਾ?
ਤੈਨੂੰ ਤਾਂ ਹੁਣ ਦੇਖ ਸਾਰਾ ਪਤਾ ਹਨਾ ਲੀੜੇ ਕੱਪੜੇ ਦਾ ਲੈਣ ਦਾ, ਤੇ ਮੈਨੂੰ ਨਾ ਮਾਨਸਾ ਤੋਂ ਦੋ ਸੂਟ ਦਵਾ ਕੇ ਲਿਆ ਵਧੀਆ ਵਿਆਹ 'ਚ ਪਾਉਣ ਨੂੰ।
ਨਾ ਸੂਟ ਭਾਈ ਹੁਣ ਤੁਸੀਂ ਉੱਥੋਂ ਲਿਆਂਦੇ ਨੀ, ਕੋ ਤੇਰੀ ਨੰਦ ਦਾ ਵਿਆਹ ਹੈਗਾ, ਉਹਦੇ ਖਰੀਦੇ ਨਾਲ ਹੀ ਤੂੰ ਖਰੀਦ ਲੈਂਦੀ ਭਾਈ ਆਪਦੇ।
ਜਿਹੜੇ ਉਹਨਾਂ ਨੇ ਸੂਟ ਲਿਆਂਦੇ ਆ ਨਾ ਮਾਸੀ, ਮੈਨੂੰ ਤਾਂ ਹੌਲੇ ਜਿਹੇ ਸੂਟ ਲਿਆ ਤੇ ਮੇਰੇ ਤਾਂ ਉਹ ਪਸੰਦ ਨਹੀਂ ਆਏ, ਤੇ ਮੈਂ ਤਾਂ ਹੁਣ ਮਾਨਸਾ ਤੋਂ ਲੈ ਕੇ ਜਾਊਂਗੀ।
ਚੱਲ ਕੋਈ ਨਾ ਪੁੱਤ, ਫੇਰ ਤੂੰ ਹੌਲੇ ਨੂੰ ਕੀ ਹੁੰਦਾ, ਵਿਆਹ ਹੀ ਦੇਖਣਾਗਾ। ਭਾਵੇਂ ਦਸ ਹਜ਼ਾਰ ਵਾਲੇ ਨਾਲ ਪਾ ਲਾ ਤਾਂ ਵੀ ਵਿਆਹ ਦੇਖਿਆ ਜਾਊਗਾ, ਭਾਵੇਂ ਦੋ ਹਜ਼ਾਰ ਵਾਲਾ ਪਾ ਲਾ ਤਾਂ ਵੀ ਵਿਆਹ ਦੇਖਿਆ ਜਾਊਗਾ।
ਮਾਸੀ ਉਹੀ ਕਰਦੀ ਆ ਗੱਲਾਂ ਤੂੰ ਵੀ ਕੰਜੂਸਾਂ ਵਾਲੀਆਂ। ਹੁਣ ਵਿਆਹ ਕੀ ਰੋਜ਼-ਰੋਜ਼ ਆਉਂਦੇ ਨੇ? ਮੇਰੀ ਨਣਦ ਦਾ ਵਿਆਹ ਗਾ, ਜੇ ਮੇਰੀ ਨਾਲ ਲੀੜਾ ਕੱਪੜਾ ਚੱਜ ਦਾ ਪਾਇਆ ਹੋਇਆ ਫਿਰ ਮੇਰਾ ਕਾਹਦਾ ਵਿਆਹ?